ਗਾਂਦੋਸ ਪਾਲ ਕਰਵਾ ਰਹੀ ਮੇਰੇ ਮੁੰਡੇ ਨਾਲ ਚੌੜ ਵਾਲਾ ਸੀ ਜੀ ਅਮਰੀ ਉਹਦੀ ਤਾਰਾ ਤਾਰ ਗੱਲ ਕੀ ਹੋਈ ਐ ਤੇ ਮੁੰਡਾ ਸਾਡਾ ਮਿਲਣ ਵਾਸਤੇ ਆਇਆ ਸੀ ਆ ਟੁੱਟ ਅਦੂ ਬੰਦਿਆਂ ਦੇ ਮਾਰ ਦਿੱਤਾ ਤੁਹਾਡੀ ਕੋਈ ਸਰਵਾਈ ਨਹੀਂ ਹੋਈ ਐ ਜੇ ਕੋਈ ਸਰਵਾਈ ਨਹੀਂ ਹੋਈ ਐ ਜੇ ਸਾਡੀ ਸਾਡਾ ਤੇਰਾ ਮੁੰਡਾ ਮਰ ਗਿਆ 24 ਤਰੀਕ ਨੂੰ ਲੜਾਈ ਹੋਈ ਸੀਗੀ 8:25 ਸਿਰ ਦੇ ਵਿੱਚ 8:25 ਸਿਰ ਦੇ ਵਿੱਚ 8:25 ਸਿਰ ਦੇ ਵਿੱਚ ਸਿਰ 6:25 ਸੌ ਹਾਂਜੀ ਹੁਣ ਹੋਈਆ ਥੋੜਾ ਜਿਹਾ ਤਾਂ ਘੰਟਾ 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 ਹੋਇਆ 5:00 ਵਜੇ 5:00 ਵਜੇ ਆਨੇ ਹੋਣ ਹੋਈਆ ਤਾਂ ਘੰਟਾ ਘੰਟਾ ਹੋਇਆ ਮੈਂ ਕੀ ਕਹਣਾ ਮੇਰੇ ਮੈਨੂੰ ਇਨਸਾਫ ਮੇਰਾ ਪੋਰਾ ਨਹੀਂ ਹੋਇਆ ਕਿਸੇ ਨੇ ਵੀ ਮੈਂ ਐਸਐਸਓਰੇ ਸੁਣੀ ਨਾ ਕਿਸੇ ਨੇ ਸੁਣੀਆ ਮੈਨੂੰ ਇਨਸਾਫ ਚਾਹੀਦਾ ਮੈਨੂੰ ਪਾ ਮੇਰਾ ਮੁੰਡਾ ਮਰ ਗਿਆ ਮੈਨੂੰ ਇਨਸਾਫ ਚਾਹੀਦਾ ਮੇਰਾ ਮੁੰਡਾ ਮਰ ਗਿਆ ਬੱਸ ਮੈਨੂੰ ਇਨਸਾਫ ਚਾਹੀਦਾ ਮੈਨੂੰ ਐਸਐਸਪੀ ਦਫਤਰ ਐਸਐਸਪੀ ਸਾਹਿਬ ਮੇਰੀ ਇਹ ਹੀ ਬੇਨਤੀ ਹੈ ਮੇਰਾ ਉਹ ਤੈਨੂੰ ਤੇ 302 ਦਾ ਪਰਚਾ ਹੋਵੇ ਉਹ ਸਾਰੇ ਰੈਸਟ ਹੋਣ ਉਹ ਸਾਰਾ ਕੁਝ ਹੋਵੇ ਮੈਨੂੰ ਜੇ ਮੈਨੂੰ ਇਨਸਾਫ ਨਾ ਮਿਲਿਆ ਮੈਂ ਐਸਐਸਪੀ ਦਫਤਰ ਤਰਨਾਲਾ ਤੇ ਨਾਲੇ ਮੈਂ ਉੱਥੇ ਐਸਐਸਪੀ ਦਫਤਰ ਮੈਂ ਆਪਣੇ লাশ ਨੂੰ ਮੁੰਡੇ ਦੇ ਨੂੰ ਮੈਂ ਫੂਕਣਾ ਨਹੀਂ ਆ ਮੈਂ ਨਹੀਂ ਫੂਕਣਾ ਆਪਣੇ ਮੁੰਡੇ ਦੇ লাশ ਨੂੰ ਮੈਂ ਐਸਐਸਪੀ ਦਫਤਰ ਤਰਨਾਲਾ ਜਿੰਨੇ ਬੰਦੇ ਆ ਉਹ ਸਾਰੇ ਦੇ ਸਾਰੇ ਅਰੈਸਟ ਕੀਤਾ ਜਾ ਤੇ ਸਾਰੇ ਤੇ ਪਰਚਾ 302 ਦਾ ਪਰਚਾ ਤੇ 307 ਦਾ ਪਰਚਾ ਸਾਰੇ ਤੇ ਹੋਣਾ ਚਾਹੀਦਾ ਬਸ ਮੇਰੀ ਐਸਐਚਓ ਮੈਨੂੰ ਕੱਲ ਫੋਨ ਆਇਆ ਮੈਨੂੰ ਕਹਿੰਦੇ ਵੀ ਅਖੇ ਜਿਹੜੇ ਨਾਮ ਲਿਖਾਉਂਦੇ ਸੀਗੇ ਜਿਨ੍ਹਾਂ ਨੇ ਨਾਮ ਲਿਖਾਣੇ ਸੀ ਉਹ ਅਗੇ ਨਾਲ ਖਾਉਂਦੇ ਪੈਸੇ ਚੋਂ ਕਹਿੰਦਾ ਨਾ ਸਾਫ ਨਾ ਰਖਾਈ ਮੈਂ ਨਹੀਂ ਦਾ ਕਹਿੰਦਾ ਯਾਰ ਤੂੰ ਦੇਖ ਚੋ ਸੋਚ ਕੇ ਨਾਲ ਖਾਈ ਮੈਂ ਕਹਾ ਸਾਜੀ ਮੈਂ ਨਹੀਂ ਨਾਲ ਖਾਣੇ ਆ ਨਾਲ ਖਾਣੇ ਉਹਨਾਂ ਨੇ ਮੈਂ ਕਹਾ ਮੈਂ ਨਹੀਂ ਨਾਲ ਖਾਣੇ ਨਾਲ ਖਾਣੇ ਉਹਨਾਂ ਨੇ ਜਿਨ੍ਹਾਂ ਨੇ ਮੈਂ ਤਾਂ ਮੈਂ ਕਹਾ ਸਿੱਧਾ ਹਸਪਤਾਲ ਆਇਆ ਮੈਂ ਕਹਾ ਮੈਨੂੰ ਕੀ ਪਤਾ ਮੇਰਾ ਕੋਈ ਇਨਸਾਫ ਨਹੀਂ ਹੋਇਆ ਰਹਾ ਮੇਰੇ ਮੁੰਡਾ ਮਰ ਗਏ ਮੈਨੂੰ ਮੈਂ ਐਸਐਸਪੀ ਦਫ਼ਤਰ ਤੱਕ ਨਾ ਨਾ ਜੇ ਮੇਰੇ ਮੇਰੀਆਂ ਦੋ ਕੁੜੀਆਂ ਆ ਮੇਰੇ ਭਰਾਵਾਂ ਚ ਕੋਈ ਕੁੜੀ ਨਹੀਂ ਆ ਪੰਜ ਭੈੜਾਂਾਂ ਵਿੱਚ ਸਾਡੀ ਉਹਨਾਂ ਦੀਆਂ ਉਦਾਂ ਮੇਰੀਆਂ ਦੋ ਆ ਇੱਕੋ ਹੀ ਮੁੰਡਾ ਵਾ ਸਿਰਫ ਉਹ 18 ਸਾਲ ਉੱਪਰ ਆ ਤੜੀਆਂ ਸਾਡੀਆਂ ਤੜੀਆਂ 6 ਕੁੜੀਆਂ ਸੀ ਗਿਆ ਹਏ ਹਏ ਸਰ ਇੱਕ ਇੱਕ ਬੰਦਾ ਹੀ ਕੀ ਕਰਾਂਗੇ ਕਿਹੜਾ ਪੂਨਾ ਕਰ ਜਾਈਏ ਅਸੀਂ ਹਏ ਸਾਡੇ 17 ਸਾਲਾਂ ਦਾ 18 ਦਾ ਹੋਇਆ ਨਹੀਂ ਸੀ ਨਹੀਂ ਹੋਇਆ 18 ਦਾ ਹਏ 12 ਮਹੀਨੇ ਟਾਰਾ ਦਾ ਹੋਣਾ ਸੀ ਪਤਾ ਨਹੀਂ 18 ਦਾ ਹੋ ਗਿਆ ਸੀ ਹਏ ਇਨਸਾਫ ਚਾਹਦੇ ਨੰਨ ਸਜ਼ਾ ਮਿਲੇ ਵਾਤ ਵਾਤ ਜਿੱਨੀ ਹੋ ਸਕੇ ਆਇਆ ਰੋ ਪੋਲਾ ਪੋਰਾ ਆ ਬੱਚਾ ਸਾਡਾ ਕੋਈ ਰਸਮ ਨਹੀਂ ਦੇ ਰਹੀ ਆ ਓਏ ਕੀ ਕਰਨੂ ਲੱਗ ਜਾਈਏ ਸਾਡਾ ਕੋਈ ਸਾਰਾ ਨਹੀਂ ਕੀ ਮੰਗਦੀ ਸੀ ਬਹੁਤ ਜ਼ਿਆਦਾ ਸਿਰ ਤੇ ਬਹੁਤ ਜ਼ਿਆਦਾ ਸਿਰ ਤੇ ਸੱਤ ਲਾਤੀ ਆ ਅੱਜ 14 ਦਿਨ ਬਾਅਦ ਖਤਮ ਹੋ ਗਿਆ ਉਸਤਾ ਨੇ ਅੰਦਾਜ਼ ਉਹਨਾਂ ਨੂੰ ਸਜ਼ਾ ਦਿੱਤੀ ਜਾਂ ਬੈਣੀ ਕਿ ਜ਼ਿਆਦਾ ਸਜ਼ਾ ਦਿੱਤੀ ਜਾਂ ਇੱਕ ਅੱਲਾ-ਕੱਲਾ ਬੱਚਾ ਹੀ ਆ ਪਿਓ ਦਾ ਹਨਨ ਨੇ ਨਹੀਂ ਸਜਾ ਦਿੱਤੀ ਜਾਵੇ ਤੁਹਾਨੂੰ ਕੀ ਲੱਗਦਾ ਹੈ ਨੀਵਾਏ ਉਹ ਸੁਣ ਸੁਣਵਾਈ ਨਹੀਂ ਕਰਦੀ ਬਿਲਕੁਲ ਸੁਣਵਾਈ ਕਰਦੀ ਇੱਥੇ ਹੁੰਦੀ ਹੋ ਹਾ ਕੇ ਚਲ ਜਾਂਦੀ ਜੇ ਅਜੇ ਤਾਂ ਕੋਈ ਕਾਰਵਾਈ ਨਹੀਂ ਹੋਈ ਕੋਈ ਕਾਰਵਾਈ ਕਿੰਨੇ ਦਿਨ ਹੋ ਗਏ ਅੱਜ ਅੱਜ 14 ਦਿਨ ਬਾਹਰ ਬਾਹਰ 12 13 ਦਿਨ ਹੋ ਗਏ ਨੇ